Gurdaspur ਦੇ ਪਿੰਡ ਸਰਾਵਾਂ 'ਚ ਗਮ ਦਾ ਮਾਹੌਲ ਹੈ। ਪਿੰਡ ਦਾ ਰਹਿਣ ਵਾਲਾ ਨੌਜਵਾਨ Gurpreet Singh ਫੌਜ ਦੀ ਡਿਊਟੀ ਦਿੰਦੇ ਹੋਏ ਸ਼ਹੀਦ ਹੋ ਗਿਆ ਹੈ। ਖਬਰਾਂ ਮੁਤਾਬਿਕ ਸ਼੍ਰੀਨਗਰ ਦੇ ਅਨੰਤਨਾਗ 'ਚ ਅੱਤਵਾਦੀ ਗਤੀਵਿਧੀਆਂ ਦੇ ਇਨਪੁਟ ਤੋਂ ਬਾਅਦ ਫੌਜ ਦੇ ਜਵਾਨ ਇਲਾਕੇ 'ਚ ਸਰਚ ਆਪਰੇਸ਼ਨ ਚਲਾ ਰਹੇ ਸਨ। ਇਸੇ ਦੌਰਾਨ ਫੌਜ ਦੇ ਜਵਾਨਾਂ ਦੀ ਗੱਡੀ ਅਚਾਨਕ ਖਾਈ 'ਚ ਡਿੱਗ ਗਈ। ਇਸ ਦੌਰਾਨ ਗੱਡੀ 'ਚ ਸਵਾਰ ਅੱਠ ਜਵਾਨ ਜ਼ਖਮੀ ਹੋ ਗਏ। ਇਹਨਾਂ ਜਵਾਨਾਂ ਵਿੱਚ Gurpreet Singh ਸ਼ਹੀਦ ਹੋ ਗਿਆ ਹੈ।
ਇਹ ਜਵਾਨ Gurpreet Singh Anantnag ਡਿਊਟੀ ਕਰਦੇ ਸੀ ਤੇ ਉੱਨੀ ਆਰ ਆਰ ਚ, ਤੇ ਚਾਚਾ ਜੀ ਸਰਦਾਰ ਲਖਵਿੰਦਰ ਸਿੰਘ ਦੇ ਬੇਟੇ ਸੀਗੇ, ਸਾਡੇ ਛੋਟੇ ਭਰਾ ਲੱਗਦੇ ਸੀ। ਤੇ ਸਾਢੇ ਕੁ ਅੱਠ ਪੌਣੇ ਨੌ ਦੇ ਵਿੱਚ ਕੱਲ੍ਹ ਰਾਤ ਫੋਨ ਆਇਆ ਵਾ ਕਿ Gurpreet Singh ਜਿਹੜਾ ਸੀਗਾ ਉਹਦੇ ਮਤਲਬ ਕਿ ਸਰਚ ਆਪਰੇਸ਼ਨ ਨੂੰ ਜਾਂਦਿਆਂ ਗੱਡੀ ਪਲਟ ਗਈ ਆ, ਤੇ ਟੋਟਲ ਨੌ ਜਵਾਨ ਸੀਗੇ ਤੇ ਅੱਠ ਜਿਹੜੇ ਸੀਗੇ ਉਹ ਇੰਜਰਡ ਨੇ, ਤੇ ਤੁਹਾਡੇ ਜਵਾਨ ਦੀ ਜਿਹੜੀ ਗੁਰਪ੍ਰੀਤ ਦੀ ਆ ਉਹ ਸ਼ਹੀਦ ਹੋ ਚੁੱਕਾ। ਸ਼ਹੀਦੀ
ਇਹ ਇਹਨਾਂ ਦੀ ਉਮਰ ਕਿੰਨੀ ਸੀ?
ਬੱਤੀ ਸਾਲ ਹੋਏ ਜੀ।
ਤੇ ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਨੇ, ਵੱਡਾ ਬੱਚਾ ਛੇ ਕੁ ਸਾਲ ਦਾ ਵਾ ਤੇ ਛੋਟਾ ਤਿੰਨ ਕੁ ਸਾਲ ਦਾ ਹੋਵੇਗਾ।
ਜਦੋਂ ਇਹਨਾਂ ਦੀ ਡੈਥ ਹੋਈ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਸਾਨੂੰ ਫੋਨ ਕਾਲ ਆਈ ਹੈ, ਹੈੱਡਕੁਆਟਰ ਤੋਂ ਆਈ ਆ, ਸ਼ਾਇਦ ਜੀਸੀਓ ਸਾਹਿਬ ਹੀ ਜਾਂ ਕੋਈ ਕੰਪਨੀ ਕਮਾਂਡਰ ਕੋ ਆਫੀਸਰ ਦੇ ਰੈਂਕ।
ਸ਼ਹੀਦ Gurpreet Singh ਦੋ ਮਾਸੂਮ ਬੱਚਿਆਂ ਦਾ ਪਿਤਾ ਸੀ। ਉਸ ਦੀ ਉਮਰ ਤੀਹ ਤੋਂ ਬੱਤੀ ਸਾਲ ਸੀ। ਜਿਵੇਂ ਹੀ ਉਸ ਦੀ ਸ਼ਹੀਦੀ ਦੀ ਖਬਰ ਪਿੰਡ 'ਚ ਪਹੁੰਚੀ ਤਾਂ ਹਰ ਪਾਸੇ ਸੋਗ ਦੀ ਲਹਿਰ ਦੌੜ ਗਈ।
ਸਾਡੇ ਛੋਟਾ ਬੇਟਾ ਹੈ ਜੀ Gurpreet Singh.
ਇਹਨਾਂ ਦੀ ਡੈਥ ਕਿਸ ਤਰ੍ਹਾਂ ਹੋਈ ਜੀ?
ਦਸ ਸਾਨੂੰ ਰਾਤੀ ਅੱਠ ਵਜੇ ਨੌ ਦੇ ਵਿੱਚ ਫੋਨ ਆਇਆ ਵਾ ਕਿ ਸਾਹਿਬ ਨੇ ਕੀਤਾ ਵੀ ਇੱਦਾਂ ਇੱਦਾਂ ਇਹਨਾਂ ਪ੍ਰਸ਼ਨ ਤੇ ਜਾਂਦਿਆਂ ਗੱਡੀ ਇਹਨਾਂ ਦੀ ਪਲਟ ਗਈ ਆ, ਇਹਨਾਂ ਦੀ ਸ਼ਹੀਦੀ ਪ੍ਰਾਪਤ ਕੀਤੀ। ਸ਼ਹੀਦੀ ਵੱਲੋਂ ਦੱਸਿਆ ਉਹਨਾਂ ਨੇ।